एसएसपी साहब बटाला जी दीया ਹਦਾਇਤਾਂ ਦੇ ਅਨੁਸਾਰ ਜੋ ਇਸ ਇਲਾਕੇ ਦੇ ਵੱਡੇ ਸਮਗਦਰ ਸੀ ਉਹਨਾਂ ਦੀਆਂ ਜਾਇਦਾਦਾਂ ਫ੍ਰੀਜ਼ ਕਰਾਈਆਂ ਗਈਆਂ ਔਰ ਇਸ ਦੇ ਤਹਿਤ ਕਾਰਵਾਈ ਕਰਦੇ ਹੋਏ ਸਾਡੇ ਕੋਲ 15 ਜਿਹੜੇ ਡਰਗਸ ਸਮੱਗਲਰ ਨੇ ਉਹਨਾਂ ਦੇ ਫ੍ਰੀਜ਼ਿੰਗ ਆਰਡਰ ਮਿਲੇ ਸੀ ਜਿਨ੍ਹਾਂ ਨੂੰ ਅੱਜ ਉਹਨਾਂ ਦੇ ਘਰਾਂ ਦੇ ਉੱਤੇ ਚਿਪਕਾ ਦਿੱਤਾ ਗਿਆ ਹੈ ਅਤੇ ਜੋ ਬੰਦੀ ਕਾਰਵਾਈ ਹੈ ਉਹ ਅਮਲ ਚ ਲੈਂਦੀ ਹੈ ਇਸ ਦੇ ਵਿੱਚ ਸਬਡਿਵੀਜ਼ਨ ਫਤੇਗੜ ਚੋੜੀਆਂ ਦੇ ਫਤੇਗੜ ਚੋੜੀਆਂ ਦੇ ਵਿੱਚ 6 ਸਮਗਲਰ ਨੇ ਸਦਰ ਦੇ 7 ਸਮਗਲਰ ਨੇ ਔਰ ਕਿਲਾ ਲਾਲ ਸਿੰਘ ਦੇ 2 ਸਮਗਲਰ ਨੇ ਜਿਨ੍ਹਾਂ ਦੀਆਂ ਖੁੰਨ ਜਿਹੜੀ ਪ੍ਰਾਪਰਟੀ ਜਿਨ੍ਹਾਂ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਹ ਨਸ਼ੇ ਦਾ ਬਾੜਾ ਧੰਦਾ ਕਰਕੇ ਲੋਕਾਂ ਦੇ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਕਰਕੇ ਔਰ ਇਹ ਜਿਹੜੀ ਜਾਇਦਾਦ ਬਣਾਈਆਂ ਨੇ ਇਹਨਾਂ ਨੂੰ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਜਿਹੜਾ ਫ੍ਰੀਜ਼ ਫ੍ਰੀਜ਼ਿੰਗ ਆਰਡਰ ਭੇਜਿਆ ਸੀ ਇਹਨਾਂ ਦੀ ਕੁੱਲ 15 ਡਰੱਗਸ ਸਮਗਲਰ ਨੇ ਇਹਨਾਂ ਦੀ ਕੁੱਲ ਪ੍ਰਾਪਰਟੀ 5 ਕਰੋੜ 73 ਲੱਖ 60 ਹਜ਼ਾਰ 595 ਰੁਪਏ ਬੰਦੀ ਆ ਜਿਨ੍ਹਾਂ ਨੂੰ ਅੱਜ ਜਿਹੜਾ ਫ੍ਰੀਜ਼ਿੰਗ ਆਰਡਰ ਨੋਟਿਸ ਉਹਨਾਂ ਦੇ ਘਰਾਂ ਦੇ ਅੱਗੇ ਚੁਕਾਈ ਗਿਆ